ਕੈਨੇਡਾ ਤੋਂ ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ, ਕੈਨੇਡਾ ਪ੍ਰਧਾਨ ਮੰਤਰੀ ਦੀ ਦੌੜ ਦੇ ਵਿੱਚ ਪੰਜਾਬਣ ਸਭ ਤੋਂ ਅੱਗੇ। ਇੱਕ ਪੰਜਾਬਣ ਬਣ ਸਕਦੀ ਹੈ ਕੈਨੇਡਾ ਦੀ ਪ੍ਰਧਾਨ ਮੰਤਰੀ। ਕੀ ਪੰਜਾਬੀਆਂ ਦੇ ਲਈ ਖੁੱਲ੍ਹਣਗੇ ਕੈਨੇਡਾ ਦੇ ਰਾਹ? ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਤੋਂ ਲਗਾਤਾਰ ਜਿਹੜੇ ਸਖਤਾਈ ਹੁੰਦੀ ਦੇ ਇਹ ਆ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਲਗਾਤਾਰ ਪੀਐਮ ਜਸਟਿਨ ਟਰੂਡੋ ਨੇ ਜਿਹੜੇ ਉਹ ਲਗਾਤਾਰ ਸਖਤਾਈ ਕਰਦੇ ਹੋਏ ਨਜ਼ਰ ਆ ਰਹੇ ਸੀ, ਚਾਹੇ ਸਟੂਡੈਂਟ ਵੀਜ਼ਾ ਹੋਵੇ, ਚਾਹੇ ਵਰਕ ਪਰਮਿਟ ਹੋਵੇ, ਚਾਹੇ ਫਿਰ ਵਿਜ਼ਟਰ ਵੀਜ਼ਾ ਹੋਵੇ, ਲਗਾਤਾਰ ਜਿਹੜੀ ਸਖਤਾਈ ਕਰਦੇ ਹੋਏ ਨਜ਼ਰ ਆ ਰਹੇ ਸੀ। ਉਸ ਦੇ ਵਿਚਾਲੇ ਹੀ ਕੱਲ੍ਹ ਜਸਟਿਨ ਟਰੂਡੋ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ, ਨਾਲ ਹੀ ਉਹਨਾਂ ਦੇ ਵੱਲੋਂ ਆਪਣੀ ਲਿਬਰਲ ਪਾਰਟੀ ਦੀ ਜਿਹੜੀ ਕਮਾਨ ਹੈ ਉਹ ਵੀ ਛੱਡ ਦਿੱਤੀ ਗਈ ਆ। ਤਾਂ ਹੁਣ ਪੰਜਾਬੀਆਂ ਦੇ ਲਈ ਕੈਨੇਡਾ ਤੋਂ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ ਕਿ ਹੁਣ ਪੀਐਮ ਦੀ ਦੌੜ ਦੇ ਵਿੱਚ ਜਿਹੜੇ ਇੱਕ ਪੰਜਾਬਣ ਹੈ ਉਹ ਸਭ ਤੋਂ ਅੱਗੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪੰਜਾਬਣ ਅਨੀਤਾ ਆਨੰਦ ਹੈ, ਜਿਹੜੀ ਕਿ ਟਰਾਂਸਪੋਰਟ ਮੰਤਰੀ ਵੀ ਆ ਕੈਨੇਡਾ ਦੇ ਵਿੱਚ, ਹੁਣ ਮੌਜੂਦਾ ਟਰਾਂਸਪੋਰਟ ਮੰਤਰੀ ਆ। ਤਾਂ ਉਹਨਾਂ ਦੀ ਜਿਹੜੀ ਇਹ ਕਹਿ ਦਈਏ ਕਿ ਕੁਰਸੀ ਦੇ ਵੱਲ ਦੌੜ ਹੈ ਉਹ ਸਭ ਤੋਂ ਅੱਗੇ ਆ। ਤਾਂ ਇੱਕ ਜਿਹੜੀ ਪੰਜਾਬਣ ਹੈ ਉਹ ਹੁਣ ਕੈਨੇਡਾ ਦੀ ਪ੍ਰਧਾਨ ਮੰਤਰੀ ਬਣ ਸਕਦੀ ਆ। ਤਾਂ ਇੱਕ ਕਹਿ ਦਈਏ ਕਿ ਪੰਜਾਬੀਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੋ ਸਕਦੀ ਆ। ਪੰਜਾਬੀਆਂ ਦੇ ਲਈ ਜਿਹੜੇ ਉਹ ਕੈਨੇਡਾ ਦੇ ਰਾਹ ਹੁਣ ਖੁੱਲ੍ਹ ਸਕਦੇ ਆ, ਕਿਉਂਕਿ ਲਗਾਤਾਰ ਜਦੋਂ ਤੋਂ ਜਿਹੜੀਆਂ ਸਖਤਾਈਆਂ ਚੱਲ ਰਹੀਆਂ ਸੀ, ਸਟੱਡੀ ਵੀਜ਼ੇ ਦੇ ਵਿੱਚ ਸਖਤਾਈ ਹੋਈ ਸੀ, ਸਟੱਡੀ ਵੀਜ਼ਾ ਜਾ ਕੇ ਉੱਥੇ ਇੱਕ ਜਿਹੜਾ ਕੋਈ ਵੀ ਕਾਲਜ ਚੇਂਜ ਨਹੀਂ ਕਰ ਸਕਦੇ ਸੀ। ਤਾਂ ਹੁਣ ਲੱਗਦਾ ਹੈ ਕਿ ਜਿਹੜਾ ਪੰਜਾਬੀਆਂ ਦੇ ਲਈ, ਭਾਰਤੀਆਂ ਦੇ ਲਈ ਜਿਹੜਾ ਕੈਨੇਡਾ ਤੋਂ ਸੁੱਖ ਦਾ ਸਾਹ ਆਉਂਦਾ ਹੋਇਆ ਨਜ਼ਰ ਆ ਰਿਹਾ। ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਹੈ। ਮੀਡੀਆ ਰਿਪੋਰਟਾਂ ਤੋਂ ਵੱਡੀ ਖਬਰ ਹੈ ਇਹ ਕਿ ਕੈਨੇਡਾ ਦੇ ਵਿੱਚ ਹੁਣ ਪੀਐਮ ਦੀ ਦੌੜ ਦੇ ਵਿੱਚ ਜਿਹੜੀ ਇੱਕ ਪੰਜਾਬਣ ਹੈ ਨੀਤਾ ਆਨੰਦ ਹੈ ਉਹ ਸਭ ਤੋਂ ਅੱਗੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਪੰਜਾਬ ਦੀ ਧੀ ਉਸ ਦੀ ਜਗ੍ਹਾ ਲੈਣ ਜਾ ਰਹੀ ਆ। ਨੀਤਾ ਆਨੰਦ ਬਣ ਸਕਦੀ ਹੈ ਅਗਲੀ ਪੀਐਮ। ਨੀਤਾ ਆਨੰਦ ਦੇ ਜਿਹੜੇ ਪਿਤਾ ਨੇ ਉਹ ਤਾਮਿਲਨਾਡੂ ਤੋਂ ਸੀ ਅਤੇ ਜਿਹੜੀ ਉਹਨਾਂ ਦੀ ਮਾਂ ਸੀ ਉਹ ਪੰਜਾਬ ਤੋਂ ਸੀ। ਤਾਂ ਹੁਣ ਪੰਜਾਬੀਆਂ ਦੇ ਲਈ ਜਿਹੜੀ ਇੱਕ ਕਹਿ ਦਈਏ ਕਿ ਸੁੱਖ ਦਾ ਸਾਹ ਆ ਸਕਦਾ ਹੈ, ਕਿਉਂਕਿ ਜਦੋਂ ਅਨੀਤਾ ਆਨੰਦ ਜੇਕਰ ਕੈਨੇਡਾ ਦੇ ਪ੍ਰਧਾਨ ਮੰਤਰੀ ਬਣ ਜਾਂਦੇ ਆ ਤਾਂ ਉਹਨਾਂ ਦੇ ਵੱਲੋਂ ਜਿਹੜਾ ਇੱਕ ਕਹਿ ਦਈਏ ਕਿ ਸੁੱਖ ਦਾ ਸਾਹ ਜ਼ਰੂਰ ਦਿੱਤਾ ਜਾਊਗਾ, ਕੋਈ ਰਾਹਤ ਜ਼ਰੂਰ ਮਿਲ ਸਕਦੀ ਆ ਪੰਜਾਬੀਆਂ ਨੂੰ। ਕਿਉਂਕਿ ਲਗਾਤਾਰ ਜੇ ਜ਼ਿਆਦਾ ਰੇਸ਼ੋ ਦੀ ਗੱਲ ਕਰ ਲਈਏ ਤਾਂ ਭਾਰਤ ਦੇ ਵਿੱਚ ਜਿਹੜੀ ਵਿਦੇਸ਼ ਜਾਣ ਦੀ ਜ਼ਿਆਦਾ ਰੇਸ਼ੋ ਆ, ਕੈਨੇਡਾ ਜਾਣ ਦੀ ਜ਼ਿਆਦਾ ਰੇਸ਼ੋ ਆ, ਉਸ ਦੇ ਵਿੱਚ ਜਿਹੜੇ ਜ਼ਿਆਦਾ ਪ੍ਰਤੀਸ਼ਤ ਨੇ ਉਹ ਪੰਜਾਬੀ ਹਾਜ਼ਰ ਰਹਿੰਦੇ ਨੇ, ਤਾਂ ਪੰਜਾਬੀ ਆਉਂਦੇ ਨੇ। ਤਾਂ ਉਹਨਾਂ ਦੇ ਕਰਕੇ ਜਿਹੜਾ ਪੰਜਾਬੀਆਂ ਦੇ ਲਈ ਇੱਕ ਕਹਿ ਦਈਏ ਕਿ ਬਹੁਤ ਵੱਡੀ ਖਬਰ ਸੀ ਕਿ ਜਦੋਂ ਸਟੱਡੀ ਵੀਜ਼ੇ ਦੇ ਵਿੱਚ ਸਖਤਾਈ ਹੁੰਦੀ ਹੈ, ਵਿਜ਼ਟਰ ਵੀਜ਼ੇ ਦੇ ਵਿੱਚ ਸਖਤਾਈ ਹੁੰਦੀ ਹੈ, ਨਾਲ ਹੀ ਵਰਕ ਪਰਮਿਟਾਂ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਸਖਤਾਈ ਕਰ ਦਿੱਤੀ ਗਈ ਸੀ, ਉਦੋਂ ਤੋਂ ਹੀ ਜਿਹੜੇ ਅਨੀਤਾ ਆਨੰਦ ਹੋਣ ਜਾਂ ਫਿਰ ਜਿਹੜੇ ਨਾਲ ਹੋਰ ਇੱਕ ਸੌ ਇਕਵੰਜਾ ਜਿਹੜੇ ਐਮਪੀ ਸੀਗੇ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਉਹ ਵਿਰੋਧ ਕੀਤਾ ਜਾ ਰਿਹਾ ਸੀ ਜਸਟਿਨ ਟਰੂਡੋ ਦਾ। ਤਾਂ ਹੁਣ ਆਪਣੀ ਪਾਰਟੀ ਦੇ ਦਬਾਅ ਹੇਠ ਆ ਕੇ ਕੱਲ ਇੱਕ ਬਿਆਨ ਦੇ ਵਿੱਚ ਜਿਹੜਾ ਜਸਟਿਨ ਟਰੂਡੋ ਦੇ ਵੱਲੋਂ ਆਪਣੇ ਅਸਤੀਫੇ ਦਾ ਐਲਾਨ ਕਰ ਦਿੱਤਾ ਗਿਆ ਸੀ। ਉਦੋਂ ਤੋਂ ਪੀਐਮ ਦੀ ਖਾਲੀ ਪਈ ਕੁਰਸੀ ਤੇ ਜਿਹੜੀ ਹਰ ਦੀ ਨਿਗਾਹ ਜਿਹੜੀ ਆ ਉਹ ਟਿਕੀ ਹੋਈ ਸੀ, ਪੰਜਾਬੀਆਂ ਦੀ ਨਿਗਾਹ ਜਿਹੜੀ ਖਾਸ ਕਰਕੇ ਟਿਕੀ ਹੋਈ ਸੀ, ਕਿਉਂਕਿ ਅਗਲਾ ਕਿਹੜਾ ਪ੍ਰਧਾਨ ਮੰਤਰੀ ਆਉਂਦਾ, ਕਿੰਨੀ ਉਹ ਪੰਜਾਬੀਆਂ ਨੂੰ ਜਾਂ ਭਾਰਤੀਆਂ ਨੂੰ ਰਾਹਤ ਦਿੰਦਾ, ਇਹ ਜਿਹੜੀ ਦੇਖਣ ਦੇ ਲਈ ਸਾਰਿਆਂ ਦੀਆਂ ਨਿਗਾਹ ਜਿਹੜੀਆਂ ਉਹ ਕੈਨੇਡਾ ਦੀ ਮੀਡੀਆ ਤੇ ਟਿਕੀਆਂ ਹੋਈਆਂ ਸੀ, ਕੈਨੇਡਾ ਦੀਆਂ ਮੀਡੀਆ ਰਿਪੋਰਟਾਂ ਤੇ ਟਿਕੀਆਂ ਹੋਈਆਂ ਸੀ ਕਿ ਹੁਣ ਕਿਸ ਦੀ ਵਾਰੀ ਆਵੇਗੀ, ਕਿਸ ਦੇ ਹੱਥ ਜਿਹੜੀ ਕੈਨੇਡਾ ਦੀ ਕਮਾਨ ਜਾਵੇਗੀ, ਕਿਸ ਦੇ ਹੱਥ ਪਾਰਟੀ ਦੀ ਕਮਾਨ ਜਾਵੇਗੀ। ਤਾਂ ਹੁਣ ਜਿਹੜਾ ਪਹਿਲਾ ਨਾਮ ਸਾਹਮਣੇ ਆਇਆ ਉਹ ਅਨੀਤਾ ਆਨੰਦ ਨੇ, ਜਿਹੜੇ ਇਹ ਪੰਜਾਬ ਦੀ ਧੀ ਆ। ਤਾਂ ਲੱਗਦਾ ਕਿ ਉਹ ਹੁਣ ਕੁਰਸੀ ਤੇ ਬੈਠ ਕੇ ਪੰਜਾਬੀਆਂ ਦੇ ਲਈ ਜ਼ਰੂਰ ਸੋਚੂਗੀ, ਕਿਉਂਕਿ ਇਹ ਜਿਹੜੇ ਪਹਿਲਾਂ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਸੀਗੇ, ਸਾਬਕਾ ਪ੍ਰਧਾਨ ਮੰਤਰੀ ਕਹਿ ਸਕਦੇ ਹਾਂ ਜਸਟਿਨ ਟਰੂਡੋ, ਜਿਹੜੇ ਉਹਨਾਂ ਦੇ ਵਿਰੁੱਧ ਜਿਹੜੇ ਨੇ ਪਹਿਲਾਂ ਬੇਭਰੋਸਗੀ ਦੇ ਮਤੇ ਪੈਂਦੇ ਨੇ, ਉਸ ਤੋਂ ਬਾਅਦ ਨੋ ਕੌਨਫੀਡੈਂਸ ਜਿਹੜਾ ਮਤਾ ਲਿਆਉਣ ਦੀ ਤਿਆਰੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਜਸਟਿਨ ਟਰੂਡੋ ਅਸਤੀਫਾ ਦੇ ਦਿੰਦੇ ਆ। ਉਸ ਤੋਂ ਪਹਿਲਾਂ ਜਿਹੜੀ ਐਨਡੀਪੀ ਇਹ ਪਾਰਟੀ ਆ, ਨੇਤਾ ਜਗਮੀਤ ਸਿੰਘ ਨੇ, ਉਹ ਵੀ ਜਿਹੜਾ ਆਪਣਾ ਹੱਥ ਪਿੱਛੇ ਖਿੱਚ ਲੈਂਦੇ ਆ, ਜਿਹੜਾ ਬਹੁਮਤ ਸੀ ਉਸ ਤੋਂ ਪਿੱਛੇ ਹੱਥ ਖਿੱਚ ਲੈਂਦੇ ਆ। ਤਾਂ ਲੱਗਦਾ ਕਿ ਜੇਕਰ ਹੁਣ ਨਵੀਂ ਇਹ ਕਹਿ ਦਈਏ ਕਿ ਪੀਐਮ ਦਾ ਐਲਾਨ ਹੋ ਸਕਦਾ, ਤਾਂ ਅਨੀਤਾ ਆਨੰਦ ਦਾ ਜਿਹੜਾ ਨਾਮ ਹੈ ਉਹ ਉਹ ਸਾਹਮਣੇ ਆ। ਕਦੇ ਵੀ ਜਿਹੜਾ ਇਹ ਨਾਂ ਦਾ ਜਿਹੜਾ ਪਾਰਟੀ ਦੇ ਵੱਲੋਂ ਅਫੀਸ਼ੀਅਲ ਅਨਾਉਂਸਮੈਂਟ ਹੋ ਸਕਦੀ ਹੈ। ਇੱਕ ਪੰਜਾਬ ਦੀ ਧੀ ਹੈ ਜਿਹੜੀ ਹੁਣ ਕੈਨੇਡਾ ਦੀ ਕਮਾਨ ਸਾਂਭਣ ਜਾ ਰਹੀ ਆ। ਵੱਡੀ ਖਬਰ ਪੰਜਾਬੀਆਂ ਦੇ ਲਈ ਆ। ਹੁਣ ਜਲਦ ਜਿਹੜੇ ਕੈਨੇਡਾ ਦੇ ਇਹ ਗੇਟ ਨੇ ਉਹ ਪੰਜਾਬੀਆਂ ਦੇ ਲਈ ਖੁੱਲਣ ਜਾ ਰਹੇ ਨੇ, ਕਿਉਂਕਿ ਜਦੋਂ ਇੱਕ ਦੇਸ਼ ਦੀ ਜਿਹੜੀ ਇਹ ਪ੍ਰਧਾਨ ਮੰਤਰੀ ਆ ਉਹ ਇੱਕ ਪੰਜਾਬਣ ਬਣੇਗੀ ਤਾਂ ਜ਼ਰੂਰ ਪੰਜਾਬੀਆਂ ਦੇ ਲਈ ਇੱਕ ਵੱਖਰਾ ਸੋਚੂਗੀ, ਭਾਰਤੀਆਂ ਦੇ ਲਈ ਵੱਖਰਾ ਸੋਚੂਗੀ, ਕਿਉਂਕਿ ਭਾਰਤ ਤੋਂ ਅਨੀਤਾ ਆਨੰਦ ਹੈ ਜਿਹੜੀ ਉਹ ਬੇਸਿਕਲੀ ਭਾਰਤ ਤੋਂ ਆ। ਤਾਂ ਇੱਕ ਭਾਰਤ ਵਾਸਤੇ ਵੀ ਵੱਡੀ ਖਬਰ ਹੈ ਕਿ ਭਾਰਤ ਦੀ ਧੀ, ਪੰਜਾਬ ਦੀ ਧੀ ਜਿਹੜੀ ਬਾਹਰਲੇ ਦੇਸ਼ ਜਾ ਕੇ ਕੈਨੇਡਾ ਦੇ ਵਿੱਚ ਜਿਹੜੀ ਉਹ ਪ੍ਰਧਾਨ ਮੰਤਰੀ ਬਣ ਜਾ ਰਹੀ ਆ। ਵੱਡੀ ਖਬਰ ਹੈ। ਪਹਿਲਾਂ ਜੇ ਜਗਮੀਤ ਸਿੰਘ ਦੀ ਗੱਲ ਕਰ ਲਈਏ, ਜਿਹੜੇ ਐਨਡੀਪੀ ਨੇਤਾ ਨੇ, ਉਹ ਵੀ ਪੰਜਾਬ ਤੋਂ ਨੇ। ਤਾਂ ਲਗਾਤਾਰ ਹੁਣ ਕੈਨੇਡਾ ਦੇ ਵਿੱਚ ਜਿਹੜੀ ਪੰਜਾਬੀਆਂ ਦੀ ਇਹ ਕਹਿ ਦਈਏ ਕਿ ਇੱਕ ਵੱਖਰਾ ਨਾਂ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ, ਇੱਕ ਵੱਖਰੀ ਪਾਰਟੀ ਬਣਾਈ ਆ। ਤਾਂ ਹੁਣ ਜਿਹੜਾ ਸਭ ਤੋਂ ਵੱਡਾ ਅਹੁਦਾ ਕਹਿ ਸਕਦੇ ਆ, ਇੱਕ ਪੀਐਮ ਦਾ ਅਹੁਦਾ ਦੇਸ਼ ਦੇ ਲਈ ਇਹ ਕਾਫੀ ਵੱਡਾ ਹੁੰਦਾ, ਕਾਫੀ ਮਾਣ ਮਰਿਆਦਾ ਵਾਲਾ ਅਹੁਦਾ ਹੁੰਦਾ। ਤਾਂ ਅੱਜ ਉਸ ਕੁਰਸੀ ਤੇ ਜਿਹੜੀ ਬੈਠਣ ਦੀ ਤਿਆਰੀ ਕਰ ਚੁੱਕੀ ਆ ਅਨੀਤਾ ਆਨੰਦ। ਸਾਰਿਆਂ ਤੋਂ ਜਿਹੜਾ ਅਗਲਾ ਨਾਮ ਸਾਹਮਣੇ ਆਇਆ ਹੈ ਅਨੀਤਾ ਆਨੰਦ ਦਾ, ਦੌੜ 'ਚ ਸਾਰਿਆਂ ਤੋਂ ਅੱਗੇ ਆਉਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਤੋਂ ਜਸਟਿਨ ਟਰੂਡੋ ਦੇ ਵੱਲੋਂ ਅਸਤੀਫੇ ਦਾ ਐਲਾਨ ਕੀਤਾ ਗਿਆ ਸੀ, ਉਦੋਂ ਤੋਂ ਹੀ ਜਿਹੜੀਆਂ ਲਗਾਤਾਰ ਸਿਆਸੀ ਪਾਰਟੀਆਂ, ਜਿਹੜੀਆਂ ਰਾਜਨੀਤਿਕ ਪਾਰਟੀਆਂ ਕੈਨੇਡਾ ਦੀਆਂ, ਉਹਨਾਂ ਦੇ ਵਿੱਚ ਜਿਹੜੀ ਹਲਚਲ ਜ਼ਰੂਰ ਸ਼ੁਰੂ ਹੋਈ ਸੀ। ਤਾਂ ਉਸ ਦੇ ਲਈ ਜਿਹੜਾ ਲਿਬਰਲ ਪਾਰਟੀ ਆ, ਉਸ ਦੇ ਵਿੱਚ ਵੀ ਕਿਉਂਕਿ ਇੱਕ ਸੌ ਬਵੰਜਾ ਜਿਹੜੇ ਐਮਪੀ ਬਚਦੇ ਆ ਜਸਟਿਨ ਟਰੂਡੋ ਤੋਂ ਬਿਨਾਂ, ਟੋਟਲ ਇੱਕ ਸੌ ਤਰਵੰਜਾ ਜਿਹੜੇ ਐਮਪੀ ਸੀਗੇ, ਉਹਨਾਂ ਦੇ ਵਿੱਚੋਂ ਇੱਕ ਸੌ ਬਵੰਜਾ ਜਿਹੜੇ ਉਹ ਇੱਕ ਸਾਈਡ ਤੇ ਖੜੇ ਨੇ। ਤਾਂ ਇੱਕ ਸੌ ਬਵੰਜਾ ਦੇ ਵਿੱਚ ਜ਼ਰੂਰ ਹਲਚਲ ਉੱਠੀ ਸੀ ਕਿ ਕੌਣ ਜਿਹੜੇ ਨੇ ਉਹ ਅੱਗੇ ਵੱਧ ਸਕਦੇ ਆ। ਤਾਂ ਅਨੀਤਾ ਆਨੰਦ ਦਾ ਜਿਹੜਾ ਨਾਮ ਹੈ ਉਹ ਸਾਰਿਆਂ ਤੋਂ ਅੱਗੇ ਆ ਰਿਹਾ, ਕਿਉਂਕਿ ਅਨੀਤਾ ਆਨੰਦ ਹੁਣ ਕੈਨੇਡਾ ਦੇ ਟਰਾਂਸਪੋਰਟ ਅਤੇ ਅੰਦਰੂਨੀ ਵਪਾਰੀ ਵਪਾਰ ਮੰਤਰੀ ਨੇ। ਤਾਂ ਇਸ ਤੇ ਜਿਹੜਾ ਸਾਰਿਆਂ ਤੋਂ ਅੱਗੇ ਨਾਮ ਹੈ ਉਹ ਅਨੀਤਾ ਆਨੰਦ ਦਾ ਆ ਰਿਹਾ। ਅਨੀਤਾ ਆਨੰਦ ਦੀ ਜਿਹੜੀ ਪਛਾਣ ਹੈ ਉਹ ਇੱਕ ਵਿਦਵਾਨ, ਵਕੀਲ ਅਤੇ ਖੋਜਕਾਰ ਵਜੋਂ ਵੀ ਇਹ ਰਹੀ ਹੈ। ਇੱਕ ਵਧੀਆ ਕਹੀਏ ਕਿ ਵਿਦਵਾਨ ਵੀ ਰਹੇ ਨੇ, ਕਿਉਂਕਿ ਕਾਫੀ ਜ਼ਿਆਦਾ ਪੜ੍ਹੇ ਲਿਖੇ ਨੇ, ਵਿਦਵਾਨ ਰਹੇ ਨੇ, ਵਕੀਲ ਰਹੇ ਨੇ, ਐਡਵੋਕੇਟ ਨੇ। ਤਾਂ ਇੱਕ ਖੋਜਕਾਰ ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਖੋਜਾਂ ਕੀਤੀਆਂ ਗਈਆਂ, ਖੋਜਕਾਰ ਦੇ ਵੱਲੋਂ ਵੀ ਜਿਹੜੀ ਪਛਾਣ ਹੈ ਅਨੀਤਾ ਆਨੰਦ ਦੀ ਜਿਹੜੀ ਉਹ ਸਾਹਮਣੇ ਆਉਂਦੀ ਹੈ। ਤਾਂ ਕੈਨੇਡਾ ਮੀਡੀਆ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਹੁਣ ਕੈਨੇਡਾ ਦੀ ਜਿਹੜੀ ਕਮਾਨ ਹੈ ਉਹ ਹੁਣ ਇੱਕ ਪੰਜਾਬ ਦੀ ਧੀ ਦੇ ਹੱਥ ਆਉਣ ਜਾ ਰਹੀ ਆ, ਪੰਜਾਬੀਆਂ ਦੇ ਹੱਥ ਆਉਣ ਜਾ ਰਹੀ ਆ। ਪਹਿਲਾਂ ਐਨਡੀਪੀ ਨੇਤਾ ਜਗਮੀਤ ਸਿੰਘ ਕਿੰਗ ਮੇਕਰ ਬਣੇ ਸੀ, ਜਦੋਂ ਉਹਨਾਂ ਦੇ ਵੱਲੋਂ ਜਸਟਿਨ ਟਰੂਡੋ ਨੂੰ ਪੀਐਮ ਬਣਾਇਆ ਗਿਆ ਸੀ, ਪ੍ਰਧਾਨ ਮੰਤਰੀ ਬਣਾਇਆ ਗਿਆ ਸੀ। ਤਾਂ ਹੁਣ ਇੱਕ ਪ੍ਰਧਾਨ ਮੰਤਰੀ ਹੀ ਇੱਕ ਪੰਜਾਬਣ ਬਣਨ ਜਾ ਰਹੀ ਹੈ, ਤਾਂ ਪੰਜਾਬੀਆਂ ਦੇ ਲਈ ਵੱਡੀ ਮਾਣ ਵਾਲੀ ਗੱਲ ਵੀ ਹੈ। ਤਾਂ ਵੱਡੀ ਕਹਿ ਦਈਏ ਕਿ ਖੁਸ਼ੀ ਦੀ ਖਬਰ ਕੀ ਵੀ ਹੈ ਕਿ ਇਹ ਪੰਜਾਬੀਆਂ ਦੇ ਲਈ ਜਦੋਂ ਪੰਜਾਬਣ ਉਸ ਕੁਰਸੀ ਤੇ ਬੈਠੂਗੀ ਤਾਂ ਪੰਜਾਬੀਆਂ ਦੇ ਲਈ ਜ਼ਰੂਰ ਕੁਝ ਨਾ ਕੁਝ ਜਿਹੜੀਆਂ ਰਾਹਤ ਦੀ ਖਬਰ ਜ਼ਰੂਰ ਸਾਹਮਣੇ ਆਵੇਗੀ। ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ।